ਹਾਂਜੀ ਹਾਂਜੀ ਵੀਰ ਜੀ, ਕੀ ਹਾਲ ਜੋ?
ਵਧੀਆ ਜੀ।
ਆਪਣੇ ਕੋਲ ਝੋਟੀਆਂ ਵੀਰਾ ਚਾਰ ਪੰਜ ਹੈਗੀਆਂ ਸੀ ਚੰਗੀਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਝੋਟੀਆਂ ਵਿਕ ਗਈਆਂ, ਫਿਰ ਇਸ ਤਰ੍ਹਾਂ ਵੀਰ ਭਰਾ ਲੈ ਗਏ ਆ।
ਹਾਂਜੀ।
ਤੇ ਇੱਕੋ ਜਾਨਵਰ ਚੰਗਾ ਹੈਗਾ ਪੀਸ। ਹਾਂਜੀ। ਤੇ ਲੱਗੇ ਹਾਂ ਚੁਆਈ ਕਰਨ ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆ।
ਠੀਕ ਜੀ।
ਹਾਂਜੀ, ਬਹੁਤ ਚੰਗੀ ਝੋਟੀ ਆ ਵੀਰ, ਕੱਟੀ ਮਗਰ ਆ।
ਠੀਕ ਜੀ।
ਅੱਜ ਤਿੰਨਾਂ ਕੁ ਦਿਨਾਂ ਦਾ ਸੂਆ ਆ।
ਠੀਕ ਜੀ।
ਤੇ ਕੋਈ 11-12 ਕਿਲੋ ਲਾਗੇ ਬੌਲੀ ਹੋਣੀ ਆ।
ਹਾਂਜੀ।
ਬਹੁਤ ਚੰਗੀ ਜ਼ਿਆਦਾ ਝੋਟੀ ਆ।
ਠੀਕ ਹੈ ਬਾਈ ਜੀ।
ਸਾਫ ਸੁਥਰੀ ਬੜੀ ਆ।
ਹਾਂਜੀ।
ਆ ਝੋਟੀ ਦੀ ਗਾੜੀ ਚੋ ਕੇ ਕਿਲੋ ਗਾੜ ਗਾੜੀ ਵਿਖਾਉਣਾ ਵੀਰ, ਬਹੁਤ ਜ਼ਿਆਦਾ ਹੀ ਆ।
ਠੀਕ ਜੀ।
ਹਾਂਜੀ। ਚਵਾ ਚੂ ਵੇਖੋ ਕਿੱਡਾ ਕੁ ਲੱਗਾ।
ਤੇ ਕਿੰਨੀਆਂ ਝੋਟੀਆਂ ਬਾਈ ਜੀ ਹੁਣ ਤੇ ਕਿੰਨੀਆਂ ਕੋਲ?
ਝੋਟੀਆਂ ਵੀਰੇ ਚਾਰ ਕੁ ਝੋਟੀਆਂ ਹਨੇਰੇ ਆਉਣੀਆਂ ਆ।
ਠੀਕ ਜੀ।
ਚੰਗੀਆਂ ਵੱਡੀਆਂ ਝੋਟੀਆਂ ਚਾਰ ਕੁ ਲੇਟ ਆਉਣੀਆਂ ਜੇ।
ਹਾਂਜੀ।
ਤੇ ਦੋ ਤਿੰਨ ਝੋਟੀਆਂ ਜਿਹੜੀਆਂ ਚਾਰ ਘਰੋਂ ਹੁਣੇ ਲੱਦ ਕੇ ਖੜੇ ਆ।
ਠੀਕ ਹੈ ਬਾਈ ਜੀ, ਠੀਕ ਜੀ। ਨਾਲੇ ਚਵਾਈ ਦੀ ਵੀਡੀਓ ਪਾ ਦਿੰਦੇ ਸਾਰੀ ਇਦਾਂ ਹੀ।
ਇੱਕ ਧਾਰ ਦੇਣਾ ਉਧਰ ਦੀ ਫਰਕ ਹੋਊਗਾ, ਗਾੜ ਵੇਖੋ ਝੋਟੀ।
ਠੀਕ ਜੀ।
ਗਾੜ ਗਾੜ ਹੀ।
ਹਾਂਜੀ।
ਬਹੁਤ ਜ਼ਿਆਦਾ ਚੰਗੀ ਆ। ਜਿਹੜਾ ਕੋਈ ਮਰਜ਼ੀ ਵੀਰ, ਇੱਕ ਗੱਲ ਆ ਵੀ ਦੁੱਧ ਚਵਾਉਣ ਤੋਂ ਨੀ ਜੇ ਕੋਈ ਬੰਦਾ ਆਖੇ, ਜਿਹੜੀ ਤੇ ਮਹੀਂ ਹੋਊਗੀ ਬੌਲੇ ਦੇ, ਉਹਦੇ ਤੇ ਥਣ ਥੋਣੀ ਵੇਖਣ ਵਾਲੀ ਗੱਲ ਹੁੰਦੀ ਆ।
ਹਾਂਜੀ, ਹਾਂਜੀ।
ਜੇ ਮਹੀਂ ਚਵਾਈ ਦੀ ਗੱਲ ਕਰੀਏ ਤੇ ਜੇ ਕੋਈ ਚੋ ਕੇ ਆਖੂ ਤੇ ਉਤੋਂ ਨਾ ਭੱਜਾਂਗੇ।
ਠੀਕ ਹੈ ਬਾਈ ਜੀ।
ਜਿਹੜੀ ਗੱਲ ਆ, ਦੁੱਧ ਜਿੰਨਾ ਦੱਸਾਂਗੇ ਉਹ ਚਵਾ ਦਾਂਗੇ।
ਠੀਕ ਜੀ।
ਜੇ ਵੀਰ ਚੰਗੀ ਮਹੀਂ ਦੀ ਸੇਵਾ ਕਰੀਏ ਨਾ, ਹਾਂ, ਉਹਨੂੰ ਟਾਈਮੋ ਟਾਈਮ ਚੋਈਏ ਤੇ ਮਹਿੰ ਦੁੱਧ ਕੱਢ ਹੀ ਦਿੰਦੀ।
ਕੱਢ ਦਿੰਦੀ, ਸਹੀ ਗੱਲ ਜੀ।
ਕੱਢ ਦਿੰਦੀ ਮਹੀਂ ਦੁੱਧ ਵੀਰ 12-13 ਘੰਟਿਆਂ ਬਾਅਦ, ਜੇ ਹਿਸਾਬ ਲਾਈਏ ਨਾ, 12 ਘੰਟਿਆਂ ਬਾਅਦ ਜਦੋਂ ਮਹਿੰ ਚੋਈਏ, ਹਾਂਜੀ, ਤੇ 6, 6.5 ਕਿਲੋ ਦੁੱਧ ਨਸਲੀ ਮਹੀਂ ਆਰਾਮ ਨਾਲ ਕੱਢ ਦਿੰਦੀ।
ਸਹੀ ਗੱਲ, ਸਹੀ ਗੱਲ, ਬਿਲਕੁਲ ਸਹੀ ਗੱਲ।
ਬਾਕੀ ਇਹ ਵੀ ਵੀਰ ਜੀ ਸੇਵਾ ਆ ਆਪੋ ਆਪਣੀ।
ਹਾਂਜੀ।
ਹੁਣ ਮਹੀਂ ਆ, ਇਹਨੂੰ ਕੈਲਸ਼ੀਅਮ ਸਭ ਕੁਝ, ਬੁਖਾਰ ਚੈੱਕ, ਹਾਂ, ਹਰ ਇੱਕ ਚੀਜ਼ ਵੇਂਹਦੇ ਰਹੀਦਾ।
ਠੀਕ ਜੀ।
ਵੀ ਕੀ ਚੱਕਰ ਹੈ, ਕੋਈ ਨੁਕਸ, ਕੋਈ ਬੁਖਾਰ, ਢਿੱਲ ਮੱਠ ਡੰਗਰ ਨੂੰ।
ਸਹੀ ਗੱਲ, ਸਹੀ ਗੱਲ ਜੀ।
ਇੱਕ ਦਿਨ ਵੀ ਡੰਗਰ ਨੂੰ ਬੁਖਾਰ ਆ ਜੇ ਤੇ ਡੰਗਰ ਡਾਊਨ ਹੁੰਦਾ ਵੀ।
ਸਹੀ ਗੱਲ, ਡਾਕਟਰ ਦਾ ਡੇਲੀ ਫੇਰਾ ਮਾਰਦਾ ਜੀ ਤੁਹਾਡੀ ਹਵੇਲੀ 'ਚ।
ਹਾਂਜੀ, ਹਾਂਜੀ, ਹਾਂਜੀ।
ਪੱਕਾ ਡਾਕਟਰ ਵੀ ਲੱਗਾ ਆਪਣਾ ਜੀਵਨ ਸਿੰਘ, ਉਹਨੇ ਪੱਕਾ ਹੋਣਾ ਹੁੰਦਾ।
ਬਹੁਤ ਜ਼ਿਆਦਾ ਚੰਗੀ ਵੀ ਚਵਾਈ ਚੂਈ ਦੀ ਝੋਟੀ।
ਠੀਕ ਜੀ।
ਸਾਫ ਆ ਜਿੰਨੀ ਹੈਗੀ ਆ, ਮਗਰਲੇ ਬੰਨੇ ਵਿਖਾ ਦਿਓ।
ਚਵਾਈ ਬਾਈ ਜੀ, ਤੁਸੀਂ ਕਹਿੰਦੇ ਚਵਾਈ ਕਰਾਉਣੀ, ਲਾਈਵ ਕਰਾਉਣੀ ਝੋਟੀਆਂ ਦੀ।
ਝੋਟੀ ਵੀਰ ਜੀ, ਝੋਟੀਆਂ ਚੰਗੀਆਂ ਚੰਗੀਆਂ, ਜਿੱਦਾਂ ਹੁਣ ਚੈਨਲ ਤੇ ਦੋਵੇਂ ਟਾਈਮ ਚਵਾਈ ਕਰਾਵਾਂਗੇ।
ਹਾਂ, ਚਵਾਈ ਕਰਾਈ ਕਰਾਂ।
ਆਪਣੇ ਕੋਲ ਘਰ ਵੀ ਨੀਲੀ ਦੀਆਂ ਮਹੀਆਂ ਲੱਗੀਆਂ ਆ।
ਹਾਂਜੀ।
ਤੇ ਚੰਗੀਆਂ ਝੋਟੀਆਂ ਵੇਚਣ ਨੂੰ ਵੀ ਲਿਆਵਾਂ ਕਰਾਂਗੇ। ਜਿਹੜੀ ਗੱਲ ਹੈ, ਤੇ ਚੜ੍ਹੀਆਂ ਝੋਟੀਆਂ ਦੋ ਟਾਈਮ, ਉਧਰੋਂ ਸਵੇਰੇ 7 ਵਜੇ ਚਵਾਈ, 6:30 ਕੀਤੀ ਹੋਵੇ ਸ਼ਾਮਾਂ ਨੂੰ ਵੀ।
ਹਾਂਜੀ।
ਵੀ ਇਹ ਕੋਈ ਆਖੇ ਵੀ ਕੱਲੀ ਟਾਈਮ ਤੇ ਮਹੀਂ
ਠੀਕ ਹੈ ਭਾਈ।
ਵੀ ਇਹ ਨਾ ਕੋਈ ਆਖੇ ਵੀ ਕੱਲੀ ਟਾਈਮ ਤੇ ਮਹੀਂ ਲਾ ਕੇ ਵੇਚਣ ਗਿੱਝੇ ਆ।
ਹਾਂ।
ਤੇ ਮਹੀਂ ਦਮ ਦੇ ਸਿਰ ਤੇ ਮਹਿੰ ਵੇਚਾਂਗੇ, ਜ਼ਿਆਦਾ ਸ਼ੌਂਕ ਇਹੋ ਰੱਖੀਦਾ, ਆਪਣੀ ਦੁਕਾਨਦਾਰੀ ਆ, ਲੰਮਾ ਸਮਾਂ ਉਹਦਾ ਹੀ ਕੰਮ ਚੱਲਦਾ ਵਾ।
ਸਹੀ ਗੱਲ।
ਜੇ ਡੰਗਰ ਆਲੇ ਦੁਆਲੇ ਚੰਗਾ ਹੀ ਹੋਵੇ।
ਸਹੀ ਗੱਲ ਜੀ ਤੇ।
ਹਾਂਜੀ।
ਹਾਂ।
ਤੇ ਬਾਕੀ ਵੀਰ, ਇਹ ਕਹਿੰਦੇ ਵੇਖਣ ਨੂੰ ਤੇ ਲੈਣੀ ਨਹੀਂ ਆ।
ਹਾਂਜੀ, ਹਾਂਜੀ।
ਲੈਣੀ ਤੇ ਦੁੱਧ ਚੋਣ ਨੂੰ।
ਦੁੱਧ ਚੋਣ ਲੈਣੀ ਆ ਤੇ ਸ਼ਕਲ ਵੇਖਣੀ ਆ।
ਤੇ ਇਹੋ ਹੀ ਆਪਣੇ ਵੱਲੋਂ ਮਨ ਹੁੰਦਾ ਵੀ ਦੁੱਧ ਵਾਲੀ ਮਹਿੰ ਲਈ।
ਆ ਕਈ ਸ਼ੌਂਕੀ ਹੁੰਦੇ ਆ ਵੀ ਕੁੰਡੀ ਕੰਡੀ ਸਿੰਗ ਯਾਰਾ ਕੁੰਡਾ ਹੋਵੇ।
ਚਲੋ ਵੀਰ ਜੀ, ਉਹ ਤੇ ਚਲੋ ਗਾਂਹ ਵੱਖਰੀ ਗੱਲ ਹੈ ਨਾ, ਜਿਹਨੇ ਇੱਕ ਅੱਧਾ ਜਾਨਵਰ ਰੱਖਣਾ, ਮੇਨ ਗੱਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਹਰ ਕੀ ਹਾਲ ਜੀ?
ਹੁਣ ਅਸੀਂ ਇੱਕ ਮਨ ਬਣਾ ਲਿਆ ਵੀ ਚੀਜ਼ਾਂ ਇਹੋ ਜਿਹੀਆਂ ਲਿਆਉਣੀਆਂ ਵਾ।
ਹਾਂਜੀ।
ਭੈਣ ਭਰਾ ਆਪਣੇ ਮੂੰਹ ਆਖਿਆ ਕਰਨੇ ਵੀ ਠੀਕ ਹੈ, ਜੋ ਕਿਹਾ ਉਹੋ ਹੀ ਨਿਕਲਿਆ ਵਾ।
ਠੀਕ ਹੈ ਬਾਈ।
ਅੱਧਾ ਕਿਲੋ, ਕਿਲੋ ਦੀ ਅਸੀਂ ਕੋਈ ਸਾਦੀ ਨਹੀਂ ਦੇਖਦੇ ਵੀ ਦੂਰ ਜਾਂਦਿਆਂ ਰਾਹ ਦੇ ਵਿੱਚ
ਵੀ ਆ ਸਕੇ ਮਾਸ ਗੁਮਾ ਹੋ ਜਾਂਦਾ ਮਾਲ ਨੂੰ। ਸਹੀ ਗੱਲ।
ਅਸੀਂ ਇੱਥੇ ਵੇਖੋ ਖਲ, ਟਵਾਣਾ, ਫੀਡ, ਚੋਕਰ, ਮਸਰਾਂ ਦੀ ਸੂੜੀ, ਹਾਂਜੀ, ਘਿਓ ਦਾ ਟੀਨ ਅੰਦਰ ਰੱਖਿਆ ਵਾ, ਤੇਲ ਦਾ ਰੱਖਿਆ, ਜੋ ਚਾਹਵੇ ਉਹ ਦੇਣਾ ਇਹਨਾਂ ਨੂੰ।
ਠੀਕ, ਕੈਲਸ਼ੀਅਮ।
ਜੋ ਡੰਗਰ ਮਹੀਂ ਮੰਗੂਗੀ ਨਾ ਖਾਣ ਪੀਣ, ਉਹ ਇੱਥੇ ਮਹਿੰ ਨੂੰ ਮਿਲੂਗਾ, ਜਿਹੜੀ ਗੱਲ।
ਠੀਕ ਨਾ ਗੱਲ?
ਸਾਰਾ ਮਾਲ ਰੱਖਿਆ, ਭਰਿਆ, ਜਾਲੀ ਪੂਰੀ ਟੱਕੀ ਆ।
ਬਿਲਕੁਲ।
ਅਸੀਂ ਐਵੇਂ ਕਹੀਏ ਅਸੀਂ ਪਾਉਂਦੇ ਕੁਝ ਨਹੀਂ ਗੇ, ਪਾਉਂਦੇ ਭਾਜੀ ਸਭ ਕੁਝ ਆ।
ਠੀਕ ਜੀ।
ਜੋ ਮਾਲ ਛਕੇ ਉਹਨੂੰ ਉਹ ਦੇਣਾ।
ਉਹ ਦੇਣਾ।
ਹਾਂ। ਕੰਮ ਤੇ ਹੋਣਾ ਇੱਕੋ ਹੀ, ਜੇ ਆਖਾਂਗੇ ਅਸੀਂ ਕੁਝ ਪਾਉਂਦੇ ਵੀ ਨਹੀਂ ਆ ਤੇ ਬਾਲਟੀਆਂ ਬਾਲਟੀਆਂ ਚੋਨੇ ਆ। ਹਾਂ। ਤੇ ਦੋ ਗੱਲਾਂ ਨਹੀਂ ਹੋਣੀਆਂ।
ਸਹੀ ਗੱਲ।
ਗੱਲ ਤੇ ਭਾਵੇਂ ਪੈਣ ਸੌਂ, ਸਰ੍ਹਾਣੇ ਸੌਂ, ਲੱਕ ਵਿਚਕਾਰ ਹੀ ਆਉਣਾ ਆ। ਤੇ ਜੇ ਸੇਵਾ ਕਰਾਂਗੇ।
ਸ਼ਾਮ ਦਾ ਟਾਈਮ ਹੋ ਗਿਆ ਹੁਣ, 5:30 ਵੱਜ ਗਏ।
ਤੇ ਆ ਬੱਚਾ ਚੱਜ ਨਾਲ ਵਿਖਾ ਦਿਓ। ਸਾਰਾ ਤਿੰਨਾਂ ਦਿਨਾਂ ਦਾ ਸੂਆ ਆ। ਤੇ ਜਿਹੜਾ ਹੁਣੇ ਵੀਡੀਓ ਚਾੜ੍ਹ ਦਿੰਦੇ ਸ਼ਾਮ ਨੂੰ ਹੀ।
ਠੀਕ ਜੀ।
ਤੇ ਜਿਹੜਾ ਮਰਜ਼ੀ ਵੀਰ ਝੋਟੀ ਦੀ ਸਾਈ ਪਾ ਦੂਗਾ, ਜੇ ਨਾ ਵੀ ਪਾਊਗਾ, ਜੇ ਕਿਸੇ ਨੇ ਚਵਾਉਣੀ ਹੋਵੇ, 6:30 ਫੋਨ ਕਰਕੇ ਝੋਟੀ ਚਵਾ।
ਠੀਕ, 5.5 ਲੱਖ, 6 ਲੱਖ ਟਾਈਮ ਹੋ ਗਿਆ ਹੁਣ, ਸ਼ਾਮ ਪੈ ਗਈ ਹੈ।
ਤੇ ਬਹੁਤ ਜ਼ਿਆਦਾ ਚੰਗੀ ਝੋਟੀ, ਝੋਟੀ ਵੀਰ ਚੰਗੀਆਂ ਵੱਡੀਆਂ ਮਹੀਆਂ ਦੀ ਕੱਟੀ ਪਲੀ ਆ।
ਠੀਕ ਜੀ।
ਤੇ ਇਹ ਆ ਵੀ 17, 18, 18 ਕਿਲੋ ਵਾਲੀਆਂ ਮਹੀਆਂ ਦੀ ਜਿਨ੍ਹਾਂ ਦੀ ਧੀ ਪਲੀ ਏ।
ਠੀਕ ਜੀ ਬਾਈ ਜੀ।
ਚੰਗੀ ਜ਼ਿਆਦਾ ਜ਼ਬਰ ਆ।
ਠੀਕ ਜੀ।
ਤੇ ਦੁੱਧ ਲੈ ਸਕਦਾ।
ਬਾਈ ਪਰਲੀਆਂ ਚੋਣ ਡਿਆ ਪਿਆ ਹੋਵੇ। ਚਵਾਈ ਸ਼ੁਰੂ ਹੋ ਗਈ।
ਅਸੀਂ ਤੇ ਵੀਰ ਆਪ ਇਹਨੇ ਜਿਹੜਾ ਬੰਦਾ ਮਹੀਂ ਚੋ ਕੇ ਖੜਦਾ ਨਾ, ਹਾਂ, ਉਹਨੂੰ ਪਹਿਲਾਂ ਗੱਲ ਕਹਿ ਦੇਈਦੀ ਵੀ ਵੀਰ ਆਪਣੀ ਤਸੱਲੀ ਕਰ ਲਾ, ਪਾਟਾ ਨੋਟ ਨਿਕਲ ਜਾਣਾ ਵਿੱਚ।
ਬਿਲਕੁਲ ਸਹੀ ਗੱਲ ਹੈ। ਆਪਣੇ ਤੁਸੀਂ ਮਹੀਂ ਥੱਲੇ ਬਹਿ ਗਿਆ, ਉਹਦੀ ਸਾਰੀ ਮਾਲਕ ਦੀ ਜ਼ਿੰਮੇਵਾਰੀ ਮੁੱਕ ਗਈ।
ਬਿਲਕੁਲ, ਬਿਲਕੁਲ। ਹੁਣ ਵੀਰ ਜੀ ਕੱਲ੍ਹ
ਭਾਵੇਂ ਉਹਨੇ ਪਾਸ ਕਰਕੇ ਖੜੀ ਆ, ਪਸਮਾ ਮਾਰਿਆ ਡੰਗਰ ਦਾ ਪਾ ਜਾਂਦਾ ਵੀ ਥਣ ਦਾ ਬਹੁਤ ਘਟਦਾ, ਕਿਉਂ ਬਾਬਾ ਜੀ?
ਆਹ ਵੇਖ ਲਓ ਵੀਰ ਜੀ, ਸਾਹਮਣੇ ਥੜੀਆਂ ਥੜੀਆਂ, ਮੈਂ ਚੋਈ ਜਿਹੜਾ ਮਰਜ਼ੀ ਮੈਂ ਸਵੇਰੇ ਚੋ ਲੇ, ਸ਼ਾਮੀਂ ਚੋ ਲੇ, ਗੱਲ ਹੀ ਕੋਈ ਨਹੀਂ।
ਬਿਲਕੁਲ ਸਹੀ ਗੱਲ ਬਾਈ।
ਹਾਂ, ਪੂਰੀ ਜਾਂਚ ਝੋਟੀ ਵੀਰ ਆ ਵੀ, ਬਿਲਕੁਲ ਝੋਟੀ ਸਾਫ ਸੁਥਰੀ ਆ। ਹਾਂਜੀ। ਤੇ ਤੁਹਾਡੇ ਸਾਹਮਣੇ ਚੋਤੀ 6.5, ਜਿਹੜਾ ਮਰਜ਼ੀ ਵੀਰ ਫੇਰ ਸਵੇਰੇ ਚੋ ਸਕਦਾ। ਇਹ ਤਿੰਨਾਂ ਦਿਨਾਂ ਦੀ ਸੂਈ ਕੋ ਕੋਈ 11 ਹੋ ਜੇ, 12 ਹੋ ਜੇ, ਵਧੀਆ ਬੌਲਾ ਹੈ ਜਿਹੜੀ ਗੱਲ ਆ। ਜ਼ਿਆਦਾ ਨਹੀਂ ਕਹਿੰਦੇ, 15-16 ਕਿਲੋ ਮਜ਼ੇ ਨਾਲ ਝੋਟੀ ਦੁੱਧ ਕੱਢਣ ਵਾਲੀ ਆ।
ਸਹੀ ਗੱਲ ਬਾਈ, ਸਹੀ ਗੱਲ ਜੀ।
ਜ਼ਿਆਦਾ ਸਿਰਫ ਅਜੇ ਤਿੰਨਾਂ ਦਿਨਾਂ ਦੀ ਸੂਈ, ਕੱਟੀ ਮਗਰ ਆ।
ਠੀਕ ਹੈ ਬਾਈ। ਬਾਈ ਉਹ ਵੀ ਚਵਾਈ ਕਰਾਉਂਦੇ ਆ, ਡਰੇ ਨਾ, ਮੱਝ ਉਧਰ ਲੈ ਜਾਈਏ।
ਆਹ ਝੋਟੀ ਆ ਵੀਰ ਜੀ।
ਹਾਂਜੀ।
ਪਿਓਰ ਹਰਿਆਣੇ ਦੀ ਝੋਟੀ ਆ, ਮਾਲਵੇ ਦੀ।
ਹਾਂਜੀ।
ਉਸ ਤਰ੍ਹਾਂ ਵੀਡੀਓ ਚਲੋ ਸ਼ੌਂਕ ਤੌਰ ਤੇ ਬਣਾਉਂਦਾ ਪਏ, ਐਡਾ ਕੋਈ ਇਹ ਨਹੀਂ ਵੀ ਅੱਜ ਹੀ ਵੇਚਣੀਆਂ ਹੀ ਆ ਝੋਟੀਆਂ, ਛੇ ਸੱਤ ਵੇਚ ਚੁੱਕੇ ਆ ਹੁਣ ਤੱਕ।
ਤੇ ਇਕੱਠੀ ਵੀ ਇਹਨਾਂ ਦੀ ਵੀਡੀਓ ਤਾਂ ਪੈਣੀ ਸੀ।
ਪਾਵਾਂਗੇ ਉਸ ਤਰ੍ਹਾਂ।
ਉਦਾਂ ਵਿਹਲੇ ਬੈਠੇ ਘੜੀ।
ਵੇਚਤੀਆਂ। ਹਾਂ। ਆਹ ਝੋਟੀ ਆ, ਕੋਈ 2 ਮਹੀਨੇ ਦੇ ਆਸ-ਪਾਸ ਗਾਂ ਨਾਲ ਬਣੀ ਆ। ਹਾਂ। ਜੇ ਨਿਕਲ ਆਵੇ ਤੇ ਕਿਸੇ ਦੀ ਕਿਸਮਤ ਆ।
ਵੀ ਐ ਗਾਰੰਟੀ ਦੇ ਸਕਦੇ।
ਤੇ ਕੱਟੀ ਆ ਮਗਰ ਵੱਡੀ, ਉਹ ਉਧਰ ਉਹਨਾਂ ਮਾਲ 'ਚ ਬੱਧੀ ਆ, ਵਿਖਾ ਦਿੰਨੇ ਆ।
ਉਧਰ ਆ।
ਤੇ ਕੱਟੀ ਮਗਰ ਪੂਰੀ ਵੱਡੀ ਆ, ਕੱਟੇ ਜਿੱਡੀ ਆ।
ਠੀਕ ਹੈ।
ਮੰਨ ਲਓ।
ਹਾਂਜੀ।
ਤੇ ਜਿਹੜੀ ਹਾਂ ਨਾ 65,000 ਦੀ ਝੋਟੀ ਦੇ ਦਾਂਗੇ, ਦੁੱਧ ਹੋ ਜੇ 9 ਹੋ ਜੇ 10 ਹੋ ਜੇ।
ਠੀਕ ਹੈ, ਚਵਾਈ ਚੁਈ
ਪਿਓਰ ਹਰਿਆਣੇ ਦੀ ਝੋਟੀ ਆ ਵੱਡੀ।
ਠੀਕ ਹੈ।
ਹਾਂਜੀ।
ਵੀ 8 ਕਿਲੋ ਦੁੱਧ ਬਾਈ ਕਹਿੰਦਾ ਪੱਕਾ ਹੈਗਾ।
8 ਕਿਲੋ ਦੁੱਧ ਗਰੰਟੀ ਵਾਲਾ ਦੁੱਧ ਦੇਖੋ, 8 ਕਿਲੋ ਹੋਊਗਾ।
ਟੈਗ ਟੂਗ ਪਿਆ ਆ, ਸਰਚ ਮਾਰ ਕੇ ਵੇਖ ਸਕਦੇ ਜੇ।
ਹਰਿਆਣੇ ਦੀ ਵੱਡੀ ਇਹ ਢੇਰੀ ਦਾ ਸਿਰਾ ਸੀ ਵੀਰ ਜਦੋਂ ਝੋਟੀ ਆਈ।
ਵਧੀਆ ਝੋਟੀ। ਠੀਕ ਹੈ, ਵੱਡੀ ਝੋਟੀ ਤੇ 65,000 ਦੀ ਬਾਈ ਕਹਿੰਦਾ ਹਾਂ ਨਾ ਹੀ ਦੇਣੀ ਆ। ਤੇ ਕੱਟੀ ਵਿਖਾ ਦਿੰਨੇ, ਆਇਓ, ਆਇਓ।
ਉਹ ਕੱਟੀ।
ਆਇਓ ਬਾਬਾ ਜੀ, ਕੱਟੀ ਵਿਖਾ ਦਿੰਨੇ। 10,000 ਦੀ ਬਾਈ ਕਹਿੰਦਾ ਕੱਟੀ ਆ।
ਪਿਓਰ ਹਰਿਆਣੇ ਦੀ ਝੋਟੀ ਆ ਵੀਰ।
ਕੱਟੀ
ਗੱਲਬਾਤ ਆ ਕੱਟੀ।
ਆ ਕੱਟੀ ਦੇਖੋ, ਸਿੰਗੀ ਸੁੰਗੀ ਪੂਰੀ ਕੱਟੀ ਦੀ ਮੁੜਨ ਦੀ ਆ, ਬਹੁਤ ਸੋਹਣੀ ਕੱਟੀ ਆ।
ਆ ਹੁਣੇ ਵੇਖੋ ਕੀ ਥੱਲੇ ਬਣਿਆ ਵਾ।
ਵੇਖੋ ਥਣ ਥੁਣ ਵੇਖ ਲਓ, ਬਹੁਤ ਸੋਹਣੀ ਵਧੀਆ ਕੱਟੀ ਆ। 10,000 ਦੀ ਬਾਬਾ ਜੀ ਲਾਈਏ ਕੱਟੀ ਹੈਗੀ ਹੈ, ਹਨਾ?
ਇਹਦਾ ਮੁੱਲ ਹੀ ਕੋਈ ਨਹੀਂ ਗਾ।
ਤੇ 65,000 ਦੇ ਕਿੰਨੇ ਰਹਿ ਗਈ ਮਹੀਂ? 55,000 ਦੀ ਝੋਟੀ ਰਹਿ ਗਈ ਆ। 55,000 ਦੀ। ਹੋ ਢਿੰਗ ਬਾਈ, ਕਾਇਮ ਜੇ? ਠੀਕ ਠੀਕ ਜੇ। 65,000 ਦੀ ਬਾਈ ਕਹਿੰਦਾ ਹਾਂ ਨਾ।
65,000 ਦੀ ਹਾਂ ਨਾ ਝੋਟੀ ਦੇ ਦਾਂਗੇ, ਨਿਕਲ ਆਵੇ ਨਾ ਨਿਕਲੇ ਕਿਸੇ ਦੀ ਕਸਮ, 10 ਕਿਲੋ ਦੁੱਧ, ਪਰ 65 ਦੀ ਖੜੀ ਖਲੋਤੀ ਉਸ ਤਰ੍ਹਾਂ ਹੈਗੀ ਵੀਰ ਕੱਟੀ ਸਮੇਤ।
ਠੀਕ ਹੈ।
ਵੱਡੀ ਝੋਟੀ ਆ ਹਰਿਆਣੇ ਦੀ, ਜਿਹੜੀ ਗੱਲ ਹੈ।
ਠੀਕ ਹੈ।
ਦੋਵਾਂ ਹੱਥਾਂ ਨਾਲ ਚਵਾਈ ਪਹਾੜੇ ਤੇ ਇਦਾਂ ਹੀ ਬੱਚਾ ਛੱਡਣ ਦੀ ਵੀ ਲੋੜ ਨਹੀਂ।
ਠੀਕ ਹੈ।
ਬਹੁਤ ਜ਼ਿਆਦਾ ਚੰਗੀ।
ਹਾਂਜੀ।
ਤੇ ਅਗਾੜੀ ਝੋਟੀ ਆ ਗਈ ਵੀਰ ਆ।
ਠੀਕ।
1,30,000 ਦੀ ਝੋਟੀ ਵੇਚੀ ਸੀ, ਦੋਂਦੀ ਕੱਟੀ, ਜਿਹੜਾ ਮਰਜ਼ੀ ਕੋਈ ਵੀਡੀਓ ਕੱਢ ਲੇ ਵਿਸਾਖੀ ਵਾਲੇ ਦਿਨ।
ਹਾਂਜੀ।
ਵਿਸਾਖੀ ਵਾਲੇ ਦਿਨ ਝੋਟੀ ਵੇਚੀ ਸੀ।
ਹਾਂਜੀ।
1,30,000 ਦੀ, ਮੂੰਹੋਂ ਦੋਂਦੀ ਆ ਕੱਟੀ।
ਠੀਕ ਹੈ।
ਜਿਹੜਾ ਮਰਜ਼ੀ ਕੋਈ ਵੀਡੀਓ ਵੇਖ ਸਕਦਾ ਆ। ਹੁਣ ਇਹ ਕੋਲ 10 ਕਿਲੋ ਦੁੱਧ ਆ।
ਹਾਂਜੀ।
ਤੇ 1.5 ਮਹੀਨਾ ਹੋ ਗਿਆ ਇਹਨੂੰ ਟੀਕਾ ਲੱਗਾ।
ਕੱਟਾ ਮਗਰ।
1.5 ਮਹੀਨਾ ਹੋ ਗਿਆ ਟੀਕਾ ਲੱਗਾ ਆ।
ਹਾਂਜੀ।
ਆਪਣਾ ਵੀਰ ਬਾਹਰ ਚਲ ਗਿਆ ਇਹ ਤੇ ਉਹਨੇ ਝੋਟੀ ਖੜੀ।
ਸਹੀ ਕਰ ਮਾੜਾ ਜਿਹਾ ਸੈੱਟ ਕਰੋ ਮਾੜੀ, ਪਰਲੀਆਂ ਡਰਦੀ।
ਇਹ ਗੱਭਣ ਕੱਟੀ ਸੀ, ਉਦੋਂ ਥੱਲੇ ਬਹਿ ਜੇ, ਉਦੋਂ ਨਹੀਂ ਹਿੱਲਦੀ।
ਠੀਕ ਹੈ ਜੀ।
ਇੱਧਰ ਬਾਬਾ ਜੀ, ਇੱਧਰ।
ਇੱਧਰ ਆਇਓ।
ਆ ਵੇਖੋ ਕੀ ਕੀ ਜੁਗਾੜ ਲੱਗਾ ਵੀਰ ਪਹਿਲਾਂ।
ਬਾਈ ਦੀ ਇਹ ਕੋਈ ਸਲਾਹ ਨਹੀਂ ਵੀਡੀਓ ਬਣਾਉਣ ਦੀ, ਵੀਡੀਓ ਤਾਂ ਸਵੇਰੇ ਪਾਉਣੀ ਸੀ ਤੇ ਸ਼ੌਂਕ ਦੇ ਤੌਰ ਤੇ ਭਾਈ ਕਹਿੰਦਾ ਚਲੋ ਪਾ ਦਿੰਨੇ ਘੜੀ।
ਆਏ ਵੀਰ ਦੋਂਦੀ ਚੌਗੀ ਆ ਸਾਰੀ ਇਹ।
ਠੀਕ ਜੀ।
ਤੇ ਠੰਡੀ ਇੰਨੀ ਸੀ, ਲੱਤਾਂ ਹੀ ਬਾਤ ਆ ਵੇਖ।
ਠੀਕ। ਪੂਰੀ ਗੱਲਬਾਤ ਸਹੀ।
ਹਾਂ, ਚੌਗੀ ਕੱਟੀ ਆ।
ਠੀਕ ਜੀ।
ਪਿਓਰ ਚੌਗੀ।
ਇਹ ਕੰਨੀਆਂ ਬਰਾਬਰ ਨਹੀਂ ਕਿਤੇ।
ਉਂਗਲ ਅੱਗੇ ਹੱਥ ਨਹੀਂ, ਦੰਦਾਂ ਅੱਗੇ ਹੱਥ ਨਹੀਂ ਰੱਖਣ ਦੇ, ਉਂਗਲ ਨਹੀਂ ਰੱਖਣ ਦੇ। ਜੋ ਹੋਊਗਾ ਸੱਚਾਈ ਦੱਸ ਦਾਂਗੇ।
ਥਣ ਥੁਣ ਵੇਖੋ ਬਹੁਤ ਵਧੀਆ ਲੱਗਾ ਤੇ ਲੇਵਾ ਲੂਵਾ ਵਧੀਆ ਆ।
ਤੇ ਵਧੀਆ ਦੁੱਧ ਤੇ ਬਣੀ ਹੈ ਕਿ ਬਣੀ ਕੋਈ ਗਰੰਟੀ ਨਹੀਂ ਆ।
ਬਣੀ ਵੀਰ 1,30,000 ਦੀ ਝੋਟੀ ਵੇਚੀ ਵਿਸਾਖੀ ਵਾਲੇ ਦਿਨ।
ਠੀਕ ਜੀ।
Mana dairy farm ਦੇ ਜਿਹੜਾ ਮਰਜ਼ੀ ਕੋਈ ਕੱਢ ਕੇ ਵੇਖ ਲੇ।
ਠੀਕ ਹੈ ਬਾਈ ਜੀ।
ਜਿਹੜੀ ਗੱਲ ਆ।
ਤੇ ਆਹ ਬੱਚਾ ਇਹਦਾ।
ਤੇ ਡੇਢ ਮਹੀਨਾ ਹੋ ਗਿਆ ਬਣੀ ਨੂੰ, ਨਿਕਲ ਆਵੇ ਨਾ ਨਿਕਲੇ ਕਿਸੇ ਦੀ ਕਿਸਮਤ ਜੇ, ਜਿਹੜੀ ਗੱਲ ਜੇ। ਵਧੀਆ ਟੀਕਾ ਲੱਗਾ, ਉਹ ਵੀਰ ਕਹਿੰਦਾ ਵੀ ਜਿਹਨੂੰ ਵੀ ਕਿਸੇ ਨੂੰ ਦਏਗਾ, ਇਹ ਗੱਲ ਜ਼ਰੂਰ ਇੰਨੀ ਗੱਲ ਦੱਸ ਦੀਂ।
ਠੀਕ ਜੀ।
ਆਹ ਝੋਟੀ ਕੋਲ ਦੁੱਧ 10 ਕਿਲੋ ਆ, ਪਰ 8 ਵੀਰ ਜੀ ਕਿਲੋ
8 ਦੀ ਪੱਕੀ ਗਰੰਟੀ ਬਾਈ ਕਹਿੰਦਾ।
ਵੱਡੀ ਝੋਟੀ ਆ, 8 ਕਿਲੋ ਦੁੱਧ ਆ, ਦਵਾਂਗੇ ਖਾਲੀ ਕਰਕੇ ਹਰਿਆਣਾ ਜੀ।
ਹਰਿਆਣਾ ਤੇ ਗੱਭਣ ਦੀ ਗਰੰਟੀ ਨਹੀਂ ਤੇ 65,000 ਦੀ ਕੱਟੀ ਮਗਰ ਤੇ 8 ਲੀਟਰ ਗਰੰਟੀ ਆ ਦੁੱਧ।
ਹਾਂਜੀ, ਹਾਂਜੀ।
ਤੇ ਵੇਖੋ ਜੀ ਸਾਹਮਣੇ ਕਰਾਤੀ ਆ।
ਆਹ ਝੋਟੀ ਦੇਣ ਲੈਣੀ ਵੀਰ, ਜਿੰਨੇ ਦੀ ਝੋਟੀ ਦੇ ਦਾਂਗੇ, ਮੁੱਲ ਜੋ ਮਰਜ਼ੀ। 10 ਕਿਲੋ ਦੁੱਧ ਆ ਵਧੀਆ।
ਹਾਂਜੀ।
10-11 ਕਿਲੋ ਵਧੀਆ ਦੁੱਧ ਆ, 14 ਕਿਲੋ ਤੇ ਪਹਿਲਾਂ ਝੋਟੀ ਚੱਲੀ ਆ।
ਹਾਂਜੀ।
ਤੇ ਜਿਹੜੀ ਦੇਣ ਲੈਣ 75,000 ਦੀ ਝੋਟੀ ਦਵਾਂਗੇ।
75,000 ਦੀ?
75,000।
75,000 ਦੀ ਬਾਈ ਕਹਿੰਦਾ ਹਾਂ ਨਾ ਦੇਣ ਲੈਣੀ ਕਰ ਲੈਣੀ ਆ।
ਦਵਾਂਗੇ, ਜਿਹੜੀ ਗੱਲ।
ਵਧੀਆ ਝੋਟੀ ਆ।
ਜੇ ਸਾਡੇ ਕੋਲ ਰਹਿ ਗਈ ਆ,
ਤੋਰਨੀ ਮਾੜੀ, ਤੋਰ ਕੇ ਦਿਖਾ ਦੋਗੇ?
ਜੇ ਸਾਡੇ ਕੋਲ ਰਹਿ ਗਈ ਨਾ, ਇਹ ਤੇ ਹੁਣ ਵੀ ਆਸ ਹੈ ਵੀ 12-13 ਕਿਲੋ ਦੁੱਧ ਹੀ ਕਰ ਜੂ।
ਚਲੋ ਠੀਕ। ਇਹ ਉੱਡ ਕੇ ਨਾ ਜਾਵੇ ਖੁਰਲੀ।
ਨਹੀਂ, ਨਹੀਂ, ਨਹੀਂ।
ਠੀਕ। ਪਾ ਦੋ ਮਾੜੀ ਤੋਰ ਕੇ।
ਆਹ ਵੀਰ ਜੀ, ਓਦਾਂ ਸ਼ੌਕ ਤੌਰ ਤੇ ਮਾਲ ਅੱਜ ਬਾਬੇ ਦੀ ਕਿਰਪਾ ਨਾਲ ਪੰਜ ਛੇ, ਪੰਜ ਛੇ ਝੋਟੀਆਂ ਰੋਜ਼ ਆਉਂਦੀਆਂ।
ਠੀਕ ਜੀ।
ਆ ਬੈਠੇ ਆ, ਚਲੋ ਅਗਲੇ ਦਿਨ ਵੀਡੀਓ ਬਣਾ ਲਈਏ। ਤੇ ਇਹ ਆ ਵੀ ਸਾਡਾ ਪਹਿਲਾਂ ਆਪਣਾ ਮਨ ਇਹੋ ਹੁੰਦਾ ਵੀ ਦਿਹਾੜੀ ਡੰਗਰ ਚੋ ਕੇ ਸੈੱਟ ਕਰਕੇ ਫੇਰ ਹੀ ਵੇਚੀਏ।
ਤੇ 75,000 ਦੀ ਸੈੱਟ ਕਰਕੇ ਵੇਚਣੀ ਆ, 75,000 ਦੀ, ਹਾਂ ਨਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਜੀ।
ਦੇਣ ਲੈਣ ਕਰਾਂਗੇ ਕੱਟੀ 75,000 ਦੀ, ਪਰ ਇਹ ਆ ਵੀ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਮਿਲਕ ਚ, ਬਿਊਟੀ ਚ, ਦੋਵੇਂ ਬੰਨੇ ਪੂਰੀ ਕੁਆਲਿਟੀ ਵਾਲੀ ਆ।
ਠੀਕ। ਠੀਕ।
ਸਾਰੀਆਂ ਗੱਲਾਂ ਬਾਤਾਂ ਓਕੇ ਪੂਰੀਆਂ।
ਚਲੋ ਠੀਕ। 75,000 ਦੀ ਹਾਂ ਨਾ, ਤੇ ਵਧੀਆ ਝੋਟੀ, ਸਾਫ ਸੁਥਰੀ। ਠੀਕ, ਤੇ ਆਹ ਵੇਖ ਲਓ ਦੁੱਧ।
ਇਸ ਤਰ੍ਹਾਂ ਵੀਰ ਜੀ, ਜਿਹੜੀ ਕੋਈ ਮਹੀਂ ਲੱਗਦੀ ਯਾਰ, ਇਹੋ ਜ਼ੋਰ ਮਾਰਾਂਗੇ ਵੀ ਮਹੀਂ, ਹਰ ਇੱਕ ਮਹੀਂ ਨੂੰ ਅਸੀਂ ਖਾਸ ਕਰਕੇ ਚਵਾ ਕੇ ਮਹੀਂ ਨੂੰ ਘੱਲੀਏ।
ਚਵਾ ਕੇ ਲਾਈਵ ਚਵਾਈ।
ਚਵਾ ਕੇ, ਲਾਈਵ ਚਵਾ ਕੇ ਮਹੀਂ ਘੱਲੀਏ, ਪਤਾ ਲੱਗ ਜੇ ਵੀ ਠੀਕ ਆ, ਮਹੀਂ ਕੋਲ ਕੁੱਖ ਹੈਗਾ ਇਹਦੇ ਪੱਲੇ।
ਠੀਕ।
ਹੁਣ ਆ ਮਹੀਂ ਆ, ਦੋਵਾਂ ਥਣਾਂ ਚੋਂਦੇ ਆ, ਨਹੀਂ ਤੇ ਕੋਈ ਕਹਿੰਦਾ ਤੋਕੜ ਮਹੀਂ, ਹਾਂ ਲੱਤ ਫੇਰੂਗੀ, ਉਹ ਕਰੂਗੀ, ਇਹ ਸਾਹਮਣੇ ਸੱਚਾਈ ਆ, ਦੁੱਧ ਕਿਲੋ ਘੱਟ ਦੇ ਦੂਗੀ, ਮਿਲਣ ਤੇ ਖਲੋ ਕੇ ਡਈ ਆ।
ਸਹੀ ਗੱਲ, ਸਹੀ।
ਜਿਹੜੀ ਗੱਲ ਆ, ਵੱਡੀ ਝੋਟੀ ਗਾਂਹ ਕੋਈ ਤਿਆਰ ਕਰਦੇ ਫੇਰ ਰਕਮ ਰਲੂਗੀ ਨਾਲ।
ਸਹੀ ਗੱਲ, ਬਿਲਕੁਲ ਸਹੀ ਗੱਲ।
ਹਾਂਜੀ। ਦੁੱਧ 10 ਕਿਲੋ ਆ, ਪਰ 8 ਕਿਲੋਆਂ ਦੀ ਫੁੱਲ ਇਹਦੀ ਗਰੰਟੀ ਹੋਊਗੀ।
ਠੀਕ ਹੈ ਬਾਈ।
ਜਿਹੜੀ ਗੱਲ।
ਠੀਕ।
ਜ਼ਿਆਦੇ ਜਾਨਵਰ ਚੰਗੇ ਆ, ਝੋਟੀ ਉਹ ਵੀ ਚੰਗੀ, ਨਾਮੀ ਵੱਡੀ ਝੋਟੀ।
ਠੀਕ।
ਉਹ ਝੋਟੀ ਜਿਹੜੇ ਕਿ ਵੀਰ ਨੂੰ
ਦੁੱਧ ਦੀ ਬਾਲਟੀ ਉਹ ਲੈ ਆਓ ਫੜ ਕੇ ਥੋੜੀ।
ਲਾ ਦੋ ਇੱਥੇ।
ਇਹ ਵੀਰ ਜੀ ਕਰਕੇ ਲੈਣੀਆਂ ਹੁੰਦੀਆਂ ਕਰਮਾਂ ਵਾਲੀਆਂ ਪਰੀਆਂ।
ਹਾਂਜੀ।
ਇਹ ਆ ਵੀ ਜੇ ਦੁੱਧ ਗਲੀ ਨੂੰ ਦਵਾਂਗੇ ਨਾ, ਤੇ ਉਹ ਬੜੀ ਵਾਰ ਆਪਣੇ ਕੋਲ ਏਡੇ ਏਡੇ ਪੁਰਾਣੇ ਗਾਹਕ ਵੀ ਜੁੜੇ ਆ, ਗਾਂਹ ਰਿਸ਼ਤੇਦਾਰਾਂ ਨੂੰ, ਆਂਢੀਆਂ ਗੁਆਂਢੀਆਂ ਨੂੰ ਸ਼ੋਭਾ ਹੀ ਕਰਦੇ ਆ ਵੀ ਠੀਕ ਹੈ ਯਾਰ, ਹੁਣ ਲਿਆਓ।
ਹਾਂਜੀ, ਸਹੀ ਗੱਲ ਬਾਈ ਜੀ।
ਹਾਂਜੀ। ਜਿਹੜੇ ਜਿਹੜੇ ਇੱਕ ਘਰ ਦੇ
ਛਕ ਲਿਆ ਫੁਲਕਾ ਬਾਈ ਜੀ?
ਵੀਰ ਜੀ।
ਹੋਰ ਸੁਣਾਓ, ਠੀਕ ਠਾਕ? ਠੀਕ ਹੈ।
ਝੋਟੀ ਦੋਂਦੀ ਆ।
ਹਾਂਜੀ।
ਦੋ ਦੰਦ ਆ ਝੋਟੀ ਇਹ।
ਠੀਕ ਜੀ।
ਇਹ ਨਾ ਕੋਈ ਵੀਰ ਆਖੇ ਵੀ ਉਦਾਂ ਕਹਿੰਦਾ ਝੋਟੀ ਦੋ ਜੀ।
ਰਾਧਾ ਭਾਈ।
ਪੰਜ ਮਈਆਂ ਵੀਰ ਜੀ ਆ, ਜਿਹੜੀ ਗੱਲ ਆ।
ਚਵਾਈ ਲਾਈਵ ਹੋ ਗਈ ਹੈ।
ਕੱਲ ਛਿਆਂ ਮਈਆਂ ਦੀ ਵੀਡੀਓ ਪਾਈ ਸੀ।
ਹਾਂਜੀ।
ਤੇ ਇੱਕ ਵੀ ਰਹਿ ਗਈ ਜੇ।
ਸ਼ਾਰਟ ਤੇ ਮਈਆਂ ਵੇਖੀਆਂ।
ਠੀਕ ਹੈ।
ਆ ਨਵੀਆਂ।
ਠੀਕ ਹੈ।
ਚਾਰ ਹੋਰ ਆਉਣ
ਜੀ ਆਈਆਂ ਆ, ਉਹਦਾ ਆਪ ਸੈੱਟ ਕਰਨੀਆਂ ਵਧੀਆ ਕਰਕੇ।
ਇਹ ਤੇ ਚਲੋ ਘਰੇ ਚੋਣੇ ਆ, ਤੇ ਮੈਂ ਚਲੋ ਚਵਾ ਦਈਏ ਭਰਾ ਨੂੰ।
ਹੋਰ ਆਉਣ ਲੱਗੀਆਂ ਮਗਰੇ।
ਨਾਲ ਚਵਾਈ ਹੋ ਗਈ।
ਹੋਰ ਆਉਣ ਲੱਗੀਆਂ ਮਗਰੇ।
ਚਲੋ।
ਭਾਈ ਚੱਲੇ ਲੈਣ ਵੀਰ ਜੀ।
ਪਰ ਚੰਗਾ ਸੋਹਣਾ ਆ। ਆ ਕੇ ਲਈ।
ਠੀਕ।
ਜਿਹੜੀ ਆ।
ਹਾਂ।
ਦੂਜਾ ਸੂਆ ਆ।
ਹਾਂ।
ਦੂਜਾ
ਬਹੁਤ ਕੱਟੀ।
ਬਿਲਕੁਲ ਗੱਲ।
ਜ਼ਿਆਦਾ ਪੂਰੀ ਨੁੱਚ ਜੀ, ਕੋਈ ਭਾਵਾਂਗੇ ਤੇ ਗੱਲ ਜੇ ਕੋਈ ਗੱਲ ਹੋ ਗਈ, ਬਾਅਦ ਚ ਖਾਣੀ ਆ।
ਖਾਣੀ ਹੈ।
ਇਹ ਨਾ ਹੋਵੇ ਵੀ ਸਾਈ ਲੱਗ।
ਇਹ ਗੱਲ ਪਤਾ ਗੱਲ ਕੀ ਵੀਰ ਜੀ, ਕੱਲੇ ਵਪਾਰੀ ਜੇ ਕਸੂਰ ਕੱਢ ਦਿੰਦੇ ਆ ਵੀ ਮਹੀਂ ਨਹੀਂ ਦੋ ਟਾਈਮ ਚੋਂਦੇ।
ਹਾਂਜੀ।
ਦੋ ਟਾਈਮ ਦਾ ਭਾਵ ਇਹ ਗੱਲ ਹੁੰਦੀ ਆ ਵੀ ਕਈ ਬੰਦੇ ਬਾਅਦ ਚ ਕਹਿੰਦੇ ਦੋ ਟਾਈਮ ਮਹੀਂ ਚੋ ਕੇ ਵੀ ਵਾਪਸ ਭੇਜਣਾ, ਉਹ ਫਿਰ ਮਹੀਂ ਕੋਲ ਦੁੱਧ ਹੋਣਾ ਚਾਹੀਦਾ।
ਸਹੀ ਗੱਲ। ਸਹੀ ਗੱਲ ਜੀ।
ਜਿਹੜੀ ਗੱਲ। ਹਾਂਜੀ। ਸਾਈ ਪੱਕਾ ਭਾਵੇਂ ਚਵਾਉ ਭਾਈ ਦੇ, ਜਿਹੜਾ ਮਰਜ਼ੀ ਚੋ ਲੇ।
ਠੀਕ। ਔਰ ਬਾਈ, ਐਡਰੈਸ ਬੋਲ ਦਿਓ।
ਫੋਨ।